ਰਾਤ ਨੂੰ ਘਟਣਾ ਸਾਰੇ ਆਏ ਸੀ ਵੀ ਮੈਂ ਤਾਂ ਮਰੀਜ਼ ਪਿਆ ਮੁੰਡੇ ਦੇ ਤੇ ਮੇਰੀ ਘਰ ਦੀ ਉਹ ਗਈ ਜਿੱਤੇ ਨਾਉਣ ਬਾਥਰੂਮ ਜੇ ਟਾਈਮ ਸਵੇਰ ਦਾ ਨੌਂ ਦਾ ਹੋਣਾ ਨਾ ਹਾਰ ਇਸ ਦੇ ਉੱਤੇ ਨਾ ਅਗਰੇ ਦੇ ਖੁੱਲੀ ਉੱਪਰ ਵੀ ਉਹ ਛੱਤ ਵੀ ਖੁੱਲੀ ਆ ਓਪਨ ਆ ਬੰਦਾ ਕੋਈ ਗੈਰ ਬੰਦਾ ਜੋ ਮੁੰਡਾ ਸ਼ਰਾਰਤੀ ਕੋਣ ਕੋਣ ਨਹੀਂ ਆਇਆ ਉਹ ਇਹਨਾਂ ਦੇ ਨਾਂ ਦੇ ਦੀ ਹੁਣ ਮੂਵੀ ਬਣਾ ਲਈ ਮੂਵੀ ਬਣਾ ਲਈ ਇਹਨਾਂ ਨੂੰ ਪਤਾ ਲੱਗਿਆ ਜਾਦੇ ਨਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ ਮੇਰੇ ਮੁਰੇ ਕੇ ਅਰਕੇ ਖੜ ਗਏ ਮੂਹ ਦੇ ਖਾਲੀ ਥੀ ਥੋੜਾ ਕੁਦਨ ਅਰੇ ਪੰਡਾ ਮੂਹ ਜੀ ਖਾਲੀ ਇਹ ਭੱਜ ਕੇ ਦਨ ਰਾਈ ਆ ਮੁਰੇ ਮੈਡਮ ਵਾਲੇ ਸਟਾਫ ਦੀ ਮੈਡਮ ਨਾਲ ਗੱਲ ਕਰੀ ਇਦਾਂ ਗੇ ਇਹ ਰੌਣ ਲੱਗ ਗਈ ਉਹ ਜਦ ਜਦ ਬੰਦਾ ਭੱਜ ਗਿਆ ਮੇਰੇ ਬਾਅਦ ਇਹ ਅਸੀਂ ਮੈਡਮ ਨੂੰ ਦੱਸਿਆ ਸਾਰਾ ਸਟਾਫ ਇਕੱਠਾ ਹੋ ਗਿਆ ਉਹ ਮੈਡਮ ਕਹਿੰਦੇ ਇਹਦੇ ਨਾਲ ਬੀਜੀ ਰੋਣ ਨਾ ਕੁਗਲਣੀ ਏ ਫਿਰ ਅਮਰਜੇ ਸਿੰਘ ਗਿਆ ਬੜਗਾਂ ਟਗ ਬੜੇ ਡਾਕਟਰ ਤੇ ਪੁਲਿਸ ਬੁਲਾ ਲਈਆ ਪੁਲਿਸ ਬੁਲਾ ਕੇ ਅਗਲੀ ਕਾਰਵਾਈ ਕੀ ਕੀਤੀ ਫੀਲ ਕੀਤੀ ਇਹ ਜਾਨ ਨੇ ਬੱਚ ਨੂੰ ਬੰਦਾ ਦੇ ਪਛਾਣ ਤੇ ਹੈ ਨਹੀਂ ਇਹ ਪ੍ਰਬੰਧ ਸਕੂਟੀ ਤੇ ਹੈ ਨਹੀਂ ਜੀ ਹੁਣ ਦੇਖੋ ਤਾਂ ਬਾਸ ਨੂੰ ਖੁੱਲਾ ਹੋ ਗੋ ਨਾ ਸੋਚਿੰਗਾਂ ਨੂੰ ਖੁੱਲਾ ਕੁੰਡੇ ਕੁੰਡੀਆਂ ਹੈ ਨਹੀਂ ਇੱਥੇ ਤੇ ਇਹ ਬੀਬੀਆਂ ਬੈਣਾ ਹੁੰਦੀ ਜਿਸ ਆਪਣਾ ਘਰ ਹੁੰਦਾ ਸਾਰਾ ਮਿਲ ਜਾਇਆ ਵਾ ਕਿਚੂ ਕੁਝ ਦੀ ਗੱਲ ਪਤਾ ਨਹੀਂ ਹੁੰਦੀ ਇਹ ਥੋੜਾ ਪਸਾ ਵੀ ਇੱਥੇ ਗੁੰਡੇ ਪਾਲਟੀ ਬਹੁੰਦੀ ਰਾਤ ਨੂੰ ਅੱਜ ਇਹ ਵਿਆਹੀ ਵਰੀ ਬੁਢੀ ਕੋਈ ਗੱਲ ਨਹੀਂ ਤਾਂ ਉਹਨੂੰ ਕੁੜੀ ਕੱਤੀ ਹੋਵੇ ਉਹਦੇ ਨੈਟ ਤੇ ਫੋਟੋ ਘੜਾ ਉਹਨਾਂ ਦੀ ਵੀ ਤੇ ਗਿਆਨ ਅਪਚਰ ਦਾ ਪ੍ਰਬੰਧ ਹੈ ਨਹੀਂ ਨਾਲ ਉੱਤੇ ਕੈਮਰਾ ਲਗਾਵਾ ਇਹਨੇ ਮੈਨ ਗੇਟ ਦੇ ਐਂਟਰੀ ਹੋਣ ਜਿਹਦੇ ਕਿਹੜਾ ਬੰਦਾ ਆ ਰਿਹਾ ਕਿਹੜਾ ਜਾ ਰਿਹਾ ਅਕਸਟ ਰ ਹੋਣਾ ਚਾਹੀਦਾ ਸਕੂਲ ਡਿਗੋਰ ਕਹਤੇ ਕੋਈ ਤੇ ਗੱਲਬਾਤ ਹੈ ਨਹੀਂ ਫਿਰ ਅਸੀਂ ਮਾਰਕ ਤੋਂ ਉੱਠਾ ਗਿਆ ਜੀ ਤਾਂ ਸਾਨੂੰ ਉਸ ਮੈਡਮ ਨੇ ਕਿਹਾ ਵਾਏ ਮਾਰਗੇ ਵੀ ਮਰੀਜ਼ ਕੋਲ ਇੱਕੋ ਬੰਦਾ ਹੋਣਾ ਚਾਹੀਦਾ ਬਸ ਦੋ ਬੰਦਾ ਨਾ ਹੋਣ ਚਾਹੀਦਾ ਅੱਗੇ ਬੰਦੇ ਬੈਠ ਰਹੇ ਆ ਉਹ ਸਾਡੇ ਜਿਹੜਾ ਆਏ ਸੀ ਕੁੜੀਆਂ ਕਿਤੇ ਅਸੀਂ ਉਹ ਵੀ ਕੰਮ ਭੇਜ ਦਿਆਂ ਅੱਜ ਤੱਕ ਰਹਿ ਗਿਆ ਮੈਂ ਲਾਉਣਗੇ ਪਾਏ ਫਾਰਤਾਂ ਤੋਂ ਹੀ ਆ ਅੱਗੇ ਪ੍ਰਸ਼ਾਸਨ ਦੀ ਮਰਜ਼ੀ ਸੀ ਗੱਲ ਦਾ ਕੋਈ ਨਹੀਂ ਸਾਤੀ ਕੋਈ 11 11 ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਘਰ ਬੋਰਡ ਦੇ ਵਿੱਚ ਉਸ ਦੇ ਨਾਲ ਕੋਈ ਅਟੈਂਡੈਂਟ ਹੈ ਉਹਦੇ ਨਾਲ ਕੋਈ ਉਹਨੇ ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ ਵੀਡੀਓ ਜਿਹੜੀ ਹੈ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ ਪਰ ਉੱਥੇ ਮੌਕੇ ਤੇ ਤੁਹਾਡੇ ਜਿਹੜੇ ਔਨ ਡਿਊਟੀ ਸਟਾਫ ਸੀਗੇ ਤੇ ਹੋਰ ਜਿਹੜੇ ਵਰਕਰ ਉਹਨਾਂ ਨੇ ਦੇਖਿਆ ਤਾਂ ਉਹ ਬੰਦਾ ਤਾਂ ਨਹੀਂ ਮਿਲਿਆ ਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਤੇ پولیس ਇਨਫੋਰਮੇਸ਼ਨ ਤੇ ਜੋ ਪੁਲਿਸ ਵੀ ਆਈ ਸਿਟੀ ਰੋਪੜ ਤੋਂ ਉਹਨਾਂ ਨੇ ਵੀ ਆ ਕੇ ਦੇਖਿਆ ਪਰ ਕੋਈ ਬੰਦਾ ਤਾਂ ਨਹੀਂ ਮਿਲਿਆ ਤੇ ਇਹ ਸੀਗੀ ਕਿ ਇਹਦੇ ਵਿੱਚ ਉਹਨਾ ਬਲਕ ਪੁਲਿਸ ਵੱਲੋਂ ਪੂਰੀ ਜਣੀ ਕਾਰਵਾਈ ਜੋ ਬੰਦੀ ਕਾਰਵਾਈ ਕੀਤੀ ਕਿੰਨਾ ਹੋ ਰੀਆਂ ਤਾਂ ਸਿਕਿਉਰਟੀ ਤਾਂ ਦੇਖੋ ਇੱਕ ਰੀਜ਼ਨ ਹੈ ਪਰ ਹੁਣ ਸਾਡੇ ਲੈਵਲ ਤੇ ਉਸ ਚੀਜ਼ ਦਾ ਜਿਹੜਾ ਕੋਈ ਨਹੀਂ ਹੈਗਾ ਜੋ ਸਾਡੇ ਕੋਲ ਮੌਜੂਦਾ ਹੈਗਨਟ ਸੋਰਸਸ ਉਹਦੇ ਨਾਲ ਅਸੀਂ ਸੀਸੀਟੀਵੀ ਕੈਮਰੇਜ ਲਗਵਾਏ ਨੇ ਤੇ ਸਿਕਿਉਰਟੀ ਦੇ ਵਿੱਚ ਦੋ ਮੁਲਾਜ਼ਮ ਹੁੰਦੇ ਨੇ ਇੱਕ ਐਮਰਜੈਂਸੀ ਵਿੱਚ ਹੁੰਦਾ ਇੱਕ ਲੈਵਲ ਹੁੰਦੇ ਵਿੱਚ ਤੇ ਇਸ ਦੇ ਨਾਲ ਅਸੀਂ ਅੱਗੇ ਹੋਰ ਸਰਕਾਰ ਨੂੰ ਪਰਮਿਸ਼ਨ ਲੈ ਕੇ ਤੇ ਹੋਰ ਵੀ ਜਿਹੜੇ ਸਿਕਿਉਰਟੀ ਗਾਰਡਨ ਦੀ ਜਿਹੜੀ ਗਿਣਤੀ ਆ ਉਹ ਵਧਾਵਾਂਗੇ ਤੇ ਹੋਰ ਜਿਹੜੇ ਬਾਕੀ ਜ਼ਿਲ੍ਹੇ ਦੇ ਇੰਸਟੀਚਿਊਸ਼ਨ ਹੈਗੇ ਹਸਪੀਟਲ ਹੈਗੇ ਉਹਨਾਂ ਦੇ ਲਈ ਵੀ ਇਹ ਇਸ ਸਬੰਧੀ ਪੂਰੀ ਜਿਹੜੀ ਆ ਜਾਣਕਾਰੀ ਇਕੱਠੀ ਕਰਕੇ ਤੇ ਉੱਥੇ ਵੀ ਜੋ ਬਣਦੀ ਕਾਰਵਾਈ ਹੈ ਸਿਕਿਉਰਟੀ ਪੱਖੋਂ ਤੇ ਹੋਰ ਜੋ ਫੀਮੇਲ ਸਟਾਫ ਆ ਖਾਸ ਕਰਕੇ ਉਹਨਾਂ ਦੀ ਸਿਕਿਉਰਟੀ ਦੇ ਲਈ ਪੂਰੇ ਅਸੀਂ ਬੰਬਚਨਪਤ ਹੈਗੇ ਤੇ ਉਹ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਐਕਚੁਅਲੀ ਇਸ ਤਰ੍ਹਾਂ ਹੈ ਕਿ ਸਿਵਲ ਹਸਪੀਟਲ ਰੋਪੜ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਬਾਅਦ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਇਹ ਜਿਹੜਾ ਨਾਲ ਦੇ ਜਿਲ੍ਹੇ ਦੇ ਸਬੰਧਤ ਇੱਕ ਲੇਡੀ ਨੇ ਪੁਲਿਸ ਫਾਸ ਬਿਆਨ ਦਰਜ ਕਰਾਇਆ ਸੀ ਕਿ ਉਹ ਆਪਣੇ ਜਿਹੜਾ ਹਸਬੰਡ ਦੇ ਇਲਾਜ ਲਈ ਹਸਪੀਟਲ ਆਈ ਸੀ ਬਟ ਕੋਈ ਕਰੀਬ ਸਵਾ ਕੁ 9 ਵਜੇ ਜਦੋਂ ਵਾਸ਼ਿੰਗ ਸਟਾਂਡ ਲੱਗੀ ਤਾਂ ਕਿਸੇ ਅਣਪਛਾਤ ਤੇ ਵਿਅਕਤੀ ਨੇ ਉਹ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਜਦੋਂ ਉਹਨੇ ਬਾਅਦ ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣ ਨਹੀਂ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੇ ਭੱਜ ਗਿਆ ਸੋ ਅਸੀਂ ਉਹ ਜਿਹੜੀ ਲੜੀ ਆ ਉਹਦੇ ਬਿਆਨਾਂ ਦੇ ਆਧਾਰ ਤੇ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर